ਮੇਰਾ ਨਾਮ ਨਿਰਮਲ ਦੇਵੀ ਡੋਗਰਾ, ਪਚਾਸੀ ਸਾਲ ਮੇਰੀ ਉਮਰ ਹੈ। ਮੈਂ ਵੋਟ ਪਾ ਕੇ ਆਈ ਹਾਂ। ਤੁਸੀਂ ਵੀ ਸਾਰੇ ਵੋਟ ਪਾਓ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਨੀਤਾ, ਸੈਕਿੰਡ ਟਾਈਮ ਵੋਟ ਪਾਈ ਸੀ ਮੈਂ।
ਅਸੀਂ ਦੇਖ
ਪ੍ਰਸ਼ਾਸਨ ਦੇ ਪ੍ਰਬੰਧ ਸਰ ਠੀਕ ਹੈਗੇ ਹੈ, ਅੱਛੇ ਹੈਗੇ ਪ੍ਰਬੰਧ, ਬਟ
ਮੇਰਾ ਨਾਮ ਅੰਜਲੀ ਹੈ, ਮੈਂ ਫਸਟ ਟਾਈਮ ਵੋਟ ਪਾਈ ਹੈ ਤੇ ਮੇਰਾ ਵੋਟ ਨੰਬਰ ਇੱਕ ਸੌ ਪੱਚੀ ਸੀ।
ਹਾਂ, ਦਿਖਾਈਏ।
ਆਹ ਦੇਖੋ, ਮੈਂ ਫਸਟ ਟਾਈਮ ਵੋਟ ਪਾਈ, ਮੈਨੂੰ ਬੜਾ ਵਧੀਆ ਲੱਗਾ ਤੇ ਇਹਨਾਂ ਦਾ ਪ੍ਰਬੰਧ ਵੀ ਬੜਾ ਵਧੀਆ ਸੀਗਾ ਇੱਧਰ। ਕਹਿਣਾ ਚਾਹੂੰਗੀ ਵੀ ਉਹ ਉਹ ਵੀ ਇੱਕ ਵਾਰੀ ਆ ਕੇ ਇੱਥੇ ਵੋਟ ਪਾਉਣ, ਉਹਨਾਂ ਨੂੰ ਵੀ ਹੱਕ ਹੈਗਾ ਵੋਟ ਪਾਉਣ ਦਾ।
ਗੁੱਡ। ਕੀ ਨਾਮ ਆਪਣਾ ਜੀ?
ਨਿਸ਼ਾਂਤ ਸੱਭਰਵਾਲ।
ਹਾਂਜੀ।
ਬਹੁਤ ਵਧੀਆ ਲੱਗ ਰਿਹਾ ਹੈ, ਮਤਲਬ ਕਾਫੀ ਐਕਸਾਈਟਿੰਗ ਸੀਗਾ ਪਹਿਲੀ ਵਾਰੀ ਵੋਟ ਪਾਉਣਾ। ਸੰਵਿਧਾਨ ਨੂੰ ਅੱਗੇ ਚੱਲਦਾ ਰੱਖਣ ਲਈ ਆਪਾਂ ਇੱਕ ਵੋਟ ਪਾਈ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਵਧੀਆ ਸਰਕਾਰ ਆਵੇ ਬਸ।
ਫਸਟ ਟਾਈਮ ਵੋਟ ਕੀਤਾ ਜੀ?
ਹਾਂਜੀ ਹਾਂਜੀ, ਪ੍ਰਬੰਧ ਤਾਂ ਬਹੁਤ ਵਧੀਆ ਨੇ ਸਾਰੇ।
ਯੂਥ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਯੂਥ ਨੂੰ ਅਪੀਲ ਕਰਨਾ ਚਾਹਾਂਗੇ ਵੀ ਵੱਧ ਤੋਂ ਵੱਧ ਵੋਟ ਪਾਓ ਤੇ ਅ, ਇਹ ਤੁਹਾਡਾ ਹੀ ਅ, ਕੰਮ ਹੈ ਵੀ ਅ, ਤੁਸੀਂ ਸਰਕਾਰ ਬਣਾਉਣੀ ਹੈ। ਡੈਮੋਕ੍ਰੇਸੀ ਇਸੇ ਤੇ ਵਰਕ ਕਰਦੀ ਹੈ ਵੀ ਲੋਕਾਂ ਦੀ ਸਰਕਾਰ ਹੁੰਦੀ ਹੈ ਤੇ ਉਹ ਜਦ ਲੋਕ ਪਾਣਗੇ ਹੀ ਨਹੀਂ ਤਾਂ ਫਿਰ ਉਸ ਹਿਸਾਬ ਨਾਲ ਇਹ ਅਪੀਲ ਕਰਦੇ ਹਾਂ ਵੀ ਯੂਥ ਨੂੰ ਅ, ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਜਾ ਕੇ।
ਅੱਜ ਦਾ ਮਾਹੌਲ ਬਹੁਤ ਵਧੀਆ, ਸਵੇਰ ਦੀ ਬੜੀ ਵਧੀਆ ਪੀਸਫੁਲ ਜਿਹੜੀ VOTING ਹੋ ਰਹੀ ਹੈ। ਕਿਸੇ ਵੱਲੋਂ ਕੋਈ ਇਸ਼ੂ ਨਹੀਂ ਹਜੇ ਤੱਕ ਹੈ, ਬੜਾ ਸਮੂਥਲੀ ਚੱਲ ਰਿਹਾ। ਤਕਰੀਬਨ ਸਾਰੇ ਬੂਥ ਚੈੱਕ ਕੀਤੇ, ਸਾਰੇ ਬੂਥਾਂ ਤੇ ਤਕਰੀਬਨ ਕਿਸੇ ਕੀ ਜਗ੍ਹਾ ਕੋਈ ਪ੍ਰੋਬਲਮ, ਪੀਸਫੁਲੀ ਸਾਰੀ VOTING ਚੱਲ ਰਹੀ ਹੈ। ਲੋਕਾਂ ਦਾ ਬੜਾ ਉਤਸ਼ਾਹ ਹੈਗਾ ਵੋਟਾਂ ਵੋਟ ਪਾਉਣ ਲਈ, ਬੜਾ ਵਧੀਆ ਪੀਸਫੁਲੀ ਚੱਲ ਰਿਹਾ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਕੋਈ ਕੋਈ ਅਣਸੁਖਾਵੀ ਘਟਨਾ ਵਾਪਰ ਸਕੇ ਕਿਸੇ ਕਿਸਮ ਦੀ ਕਿ ਲੋਕ ਫ੍ਰੀ ਮਾਈਂਡ ਹੋ ਕੇ ਵੋਟ ਪਾਉਣ, ਕਿਸੇ ਤੇ ਕੋਈ ਪ੍ਰੈਸ਼ਰਾਈਜ਼ ਨਹੀਂ ਕਰ ਰਿਹਾ ਕਿਸੇ ਨੂੰ ਕੋਈ ਵੀ। ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈਗੀ ਹੈ ਇੱਥੇ ਰੱਖੀ ਹੋਈ ਹੈ। ਬਜ਼ੁਰਗਾਂ ਲਿਆਉਣ ਵਾਸਤੇ ਅ, ਅ, ਇਹਨਾਂ ਦੀਆਂ ਟਰੋਲੀ ਵਗੈਰਾ ਵੀ ਹੈਗੀਆਂ ਨੇ, ਜਿਹੜਾ ਕੋਈ ਲੱਗਦਾ ਹੈ ਉਹਨੂੰ ਆਪਾਂ ਅਲਾਉ ਵੀ ਕੀਤਾ ਹੋਇਆ। ਤੇ ਇਹਨਾਂ ਦਾ ਆਪਣਾ ਪ੍ਰਸ਼ਾਸਨ ਦਾ ਪ੍ਰਬੰਧ ਬੜਾ ਵਧੀਆ ਹੈਗਾ, ਕੋਈ ਗੱਡੀਆਂ ਵਾਸਤੇ ਵੀ ਹੈਗੇ ਜਿਹੜੇ ਆਪਣੇ ਤੌਰ ਤੇ ਵੋਟਰ ਵੀ ਲੈ ਕੇ ਆ ਰਹੇ ਨੇ। ਪਬਲਿਕ ਨੂੰ ਇਹੀ ਕਹਿਣਾ ਵੀ ਪੀਸਫੁਲੀ ਇਲੈਕਸ਼ਨ ਕਰਾਓ ਸਾਰੇ, ਜੇ ਕੋਈ ਕੋਈ ਪ੍ਰੋਬਲਮ ਆਉਂਦੀ ਇਮੀਡੀਏਟ ਸਾਡੇ ਨੋਟਿਸ ਲਿਆ।